ਬਲਾਕ ਸੰਮਤੀਆਂ ਦੇ ਮੈਂਬਰ, ਸਾਰੇ ਬੰਦਿਆਂ ਦੇ ਆਪ ਦੇ ਸਹਿਯੋਗ ਨਾਲ ਔਰ ਜਿਹੜੀ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਥੱਲੇ ਬੈਠੀ ਹੈ, ਇਹ ਆਪਣੇ ਆਪ ਆਏ ਨੇ, ਇਹ ਭੱਜਣ ਵਾਲੇ ਹੈ ਨਹੀਂ। ਪ੍ਰਧਾਨ ਸਾਹਿਬ, ਸੁਣ ਲਿਓ ਜੇ, ਇਹ ਪ੍ਰਦਰਸ਼ਨ ਇਸ ਸਰਕਾਰ ਦੀ ਕਾਰਗੁਜ਼ਾਰੀ ਦੇ ਖਿਲਾਫ ਆ। 1.5 ਸਾਲ ਤੋਂ ਆ ਸਾਰੇ ਸਾਹਮਣੇ ਬੈਠੇ ਆ, ਵਿੱਚੇ ਹੀ ਸਰਪੰਚ, ਇਸ ਸਰਕਾਰ ਦੀ ਤਸ਼ੱਦਦ ਦਾ ਸਾਹਮਣਾ ਕਰਦੇ ਆ ਰਹੇ। ਕਿਸੇ ਦੀਆਂ ਇਨਕੁਆਇਰੀਆਂ ਹੋ ਰਹੀਆਂ, ਕਿਸੇ ਤੇ ਪਰਚੇ ਹੋ ਰਹੇ। ਆਹ ਹਲੇ ਤਾਜ਼ੀ ਮਿਸਾਲ ਹੈ ਇੱਥੇ ਦੀ ਜਿਹੜੀ ਠੱਗ ਐਮਐਲਏ ਹੈ, ਜਿਹੜੀ ਕਬਜ਼ਿਆਂ ਦੇ ਵਾਸਤੇ ਸਾਰੀ ਦੁਨੀਆ 'ਚ ਮਸ਼ਹੂਰ ਹੈ, ਉਹ ਜਮਹੂਰੀ ਤਰੀਕੇ ਨਾਲ ਇੱਥੇ ਦੇ ਪ੍ਰਧਾਨ ਨੂੰ ਤਾਂ ਹਟਾ ਨਹੀਂ ਸਕੀ ਤੇ ਇਸ ਸਰਕਾਰ ਦੇ ਇੱਕ ਐਗਜ਼ੈਕਟਿਵ ਆਰਡਰ ਨਾਲ ਇੱਥੇ ਦਾ ਪ੍ਰਧਾਨ ਹਟਾਤਾ। ਅਸੀਂ ਇਹੋ ਜਿਹੀ ਸਰਕਾਰ ਦੇ ਉਲਟ ਪਿਛਲੇ 4 ਮਹੀਨੇ ਤੋਂ, ਅੱਜ ਇਹ 1.5 ਮਹੀਨਾ ਪ੍ਰੋਕਿਉਰਮੈਂਟ ਵਾਲਾ ਛੱਡ ਦਈਏ, ਪ੍ਰਦਰਸ਼ਨ ਕਰਦੇ ਆ ਰਹੇ ਔਰ ਲਗਾਤਾਰ ਕਾਂਗਰਸ ਪਾਰਟੀ ਦੇ ਕਾਰਕੁਨ ਹੁੰਮ ਹੁਮਾ ਕੇ ਸਾਰੇ ਪ੍ਰਦਰਸ਼ਨਾਂ ਦੇ ਵਿੱਚ ਆਉਂਦੇ ਜਾ ਰਹੇ। ਪਰ ਪ੍ਰਧਾਨ ਸਾਹਿਬ, ਕਿਹੜੇ ਮੂੰਹ ਨਾਲ ਅੱਜ ਤੋਂ ਮਹੀਨੇ ਡੇਢ ਮਹੀਨੇ ਬਾਅਦ ਇਹਨਾਂ ਦੇ ਕੋਲ ਆਓਗੇ ਜੇ ਤੁਸੀਂ ਸਮਝੌਤਾ ਕਰ ਲਿਆ, ਅਲਾਇੰਸ ਕਰ ਲਿਆ? ਮੈਨੂੰ ਦੱਸੋ। ਆ ਬੈਠੇ ਬਾਜਵਾ ਸਾਹਿਬ ਵੀ ਇਹੀ ਗੱਲ ਕਰ ਰਹੇ ਸੀ ਵੀ ਯਾਰ ਕਿਤੇ ਕੋਈ ਭਾਣਾ ਵਰਤ ਨਾ ਜਾਏ, ਜਿਸ ਤਰੀਕੇ ਅਸੀਂ ਲੱਗੇ ਹੋਏ ਆ, ਕਿਤੇ ਉੱਪਰੋਂ ਕੋਈ ਇਹੋ ਜਿਹਾ ਹੁਕਮਨਾਮਾ ਜਾਰੀ ਨਾ ਹੋ ਜਾਏ। ਤੁਹਾਡੇ ਦੋਨਾਂ ਦੀ ਇਹ ਡਿਊਟੀ ਬਣਦੀ ਹੈ ਵੀ ਇਹਨਾਂ ਦੀਆਂ ਭਾਵਨਾਵਾਂ ਪੂਰੇ ਜ਼ੋਰ ਨਾਲ ਉੱਥੇ ਉਠਾਇਓ ਜੇ। ਜਿਵੇਂ ਪਹਿਲੇ ਬੋਲਦੇ ਬੁਲਾਰੇ ਬਾਈ ਲੱਖਾ ਬੋਲ ਕੇ ਗਿਆ, ਇੱਥੇ ਬਾਈ ਪ੍ਰਗਟ ਬੋਲ ਕੇ ਗਿਆ, ਹੱਥ ਖੜੇ ਕਰਕੇ ਉਹਨਾਂ ਨੇ ਸਾਰਿਆਂ ਤੋਂ ਪੁੱਛਿਆ ਵੀ ਕੋਈ ਅਲਾਇੰਸ ਦੇ ਹੱਕ 'ਚ ਹੈ ਕਿ ਨਹੀਂ ਹੈ, ਤੇ ਇੱਥੇ ਇੱਕ ਇੱਕ ਬੰਦੇ ਨੇ ਹੱਥ ਖੜਾ ਕਰਕੇ ਇਸ ਗੱਲ ਤੇ ਤਾਇਦ ਕੀਤੀ ਵੀ ਇੱਥੇ ਕਾਂਗਰਸ ਪਾਰਟੀ ਆਪ ਇੰਨੀ ਸਮਰੱਥ ਹੈ ਬਈ ਬੀਜੇਪੀ ਦੀ ਸਰਕਾਰ ਨੂੰ ਉੱਥੇ ਤੇ ਸਟੇਟ ਦੀ ਸਰਕਾਰ ਨੂੰ ਇੱਥੇ ਮੂੰਹ ਤੋੜ ਜਵਾਬ ਦੇ ਸਕੇ। ਸਾਥੀਓ, 2 ਮਿੰਟ ਬੈਠ ਜਾਓ। ਇਤਿਹਾਸ ਗਵਾਹ ਆ, ਜਦੋਂ ਜਦੋਂ ਵੀ ਇਸ ਮੁਲਕ ਤੇ ਜਾਂ ਇਸ ਸੂਬੇ ਤੇ ਭੀੜ ਪਈ, ਕਾਂਗਰਸ ਪਾਰਟੀ ਦੇ ਵਰਕਰ ਤੇ ਉਹਦੇ ਲੀਡਰਾਂ ਨੇ ਕੁਰਬਾਨੀਆਂ ਦੇਣ ਤੋਂ ਗੁਰੇਜ਼ ਨਹੀਂ ਕੀਤਾ। ਤੇ ਅੱਜ ਵੀ ਇਹ ਵਰਕਰ ਹੁੰਮ ਹੁਮਾ ਕੇ ਆ ਜਿਹੜੀ ਹੁਣ ਆ ਜਵਾਨ ਪੀੜ੍ਹੀ ਦੀ ਫੌਜ ਆਈ ਹੈ, ਸਾਹਨੇਵਾਲ ਹਲਕੇ ਤੋਂ ਆਈ ਹੈ, ਜਿਹੜੇ ਇਸ ਡਿਸਟ੍ਰਿਕਟ ਦੇ ਬਿਲਕੁਲ ਦੂਸਰੇ ਨੁੱਕਰ ਤੋਂ ਚੱਲ ਕੇ ਅੱਜ ਇੱਥੇ ਪਹੁੰਚੇ ਨੇ। ਤੇ ਤੁਸੀਂ ਕਹਿੰਦੇ ਹੋ ਬੰਦੇ ਜਾਣਗੇ, ਬੰਦੇ ਤਾਂ ਹਲੇ ਆਉਂਦੇ ਪਏ ਨੇ।
ਪਰ ਇਹ ਜਿਹੜੇ ਥੱਲੇ ਵਰਕਰ ਬੈਠੇ ਨੇ ਸਾਡੇ, ਸਾਡੀ ਤਾਕਤ ਨੇ, ਇਹ ਤੁਹਾਡੇ ਕੰਨੀ ਵੀ ਦੇਖਦੇ ਨੇ ਵੀ ਕਿਤੇ ਅਸੀਂ ਤਾਂ ਛਿੱਤਰ ਖਾਈ ਜਾਂਦੇ ਆ, ਤੁਸੀਂ ਕਿਤੇ ਨਾਲ ਇਕੱਠੇ ਹੀ ਨਾ ਹੋ ਜਿਓ ਜੇ। ਬਹੁਤ ਜ਼ਰੂਰਤ ਹੈ ਅੱਜ ਸਾਡੀ ਹਾਈ ਕਮਾਂਡ ਨੂੰ ਇਸ ਗੱਲ ਤੇ ਚਾਨਣਾ ਕਰਨ ਦੀ ਵੀ ਅੱਜ ਪੰਜਾਬ ਦਾ ਵਰਕਰ ਚਾਹੁੰਦਾ ਕੀ ਹੈ। ਇਹ ਠੀਕ ਕਹਿ ਕੇ ਗਏ ਆ ਵੀ ਕਿਸੇ ਨੇ ਬਸਤਾ ਨਹੀਂ ਫੜਨਾ। ਸਾਰੇ ਵਰਕਰਾਂ ਵਾਂਗੂ ਮੈਂ ਵੀ ਇੱਕ ਵਰਕਰ ਹਾਂ, ਲੜਾਈ ਅੱਗੇ ਵੱਧ ਕੇ ਲੜੂੰਗਾ। ਆਪਣੇ ਵਰਕਰਾਂ ਤਾਈਂ ਬਾਅਦ ਵਿੱਚ ਗਰਮ ਹਵਾ ਆਣ ਦਊਂਗਾ, ਪਹਿਲਾਂ ਆਪ ਝੱਲੂੰਗਾ। ਇਹ ਮੈਂ ਤੁਹਾਨੂੰ ਯਕੀਨ ਦਿਲਵਾਉਣਾ, ਆਪਣੀ ਲੀਡਰਸ਼ਿਪ ਨੂੰ ਯਕੀਨ ਦਿਲਵਾਉਣਾ। ਵਕਤ ਥੋੜਾ ਆ, ਇੰਨਾ ਹੀ ਕਹਿਣਾ ਚਾਹੁੰਦਾ ਸੀਗਾ ਬਈ ਲੜਨ ਨੂੰ ਸਾਰੇ ਤਿਆਰ ਬੈਠੇ ਆ, ਪਰ ਫੈਸਲੇ ਤੁਹਾਡੇ ਇਹੋ ਜਿਹੇ ਨਾ ਹੋ ਜਾਣ ਜਿਹੜੇ ਇਸ ਲੜਾਈ ਦਾ ਮੂੰਹ ਹੀ ਮੋੜ ਦੇਣ। ਬਹੁਤ ਧੰਨਵਾਦ।